ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ chohla sahib ਦੇ ਵਿੱਚ ਇੱਕ ਆਈਲੈਟਸ ਸੈਂਟਰ ਦੀ ਇਮਾਰਤ ਆ ਜਿਹੜੀ ਉਹ ਡਿੱਗੀ ਹੈ। ਰਾਹਤ ਦੀ ਗੱਲ ਇਹ ਰਹੀ ਕਿ ਇਮਾਰਤ ਡਿੱਗਣ ਤੋਂ 20 ਮਿੰਟ ਪਹਿਲਾਂ ਹੀ ਆਈਲੈਟਸ ਸੈਂਟਰ ਨੂੰ ਛੁੱਟੀ ਹੋਈ ਸੀ। ਜਦੋਂ ਆਈਲੈਟਸ ਸੈਂਟਰ ਦੇ ਸ਼ਟਰ ਬੰਦ ਕੀਤੇ ਗਏ, ਉਸ ਤੋਂ ਕੁਝ ਸਮੇਂ ਬਾਅਦ ਹੀ ਇਮਾਰਤ ਆ ਜਿਹੜੀ ਉਹ ਬੁਰੀ ਤਰ੍ਹਾਂ ਤਹਿਸ ਨਹਿਸ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਮਾਲਕ ਨੇ ਦੋਸ਼ ਲਗਾਏ ਨੇ ਕਿ ਗੁਆਂਢੀ ਵੱਲੋਂ ਆਪਣੀ ਇਮਾਰਤ ਬਣਾਈ ਜਾ ਰਹੀ ਸੀ, ਜਿਸ ਕਰਕੇ ਉਸ ਦੇ ਵੱਲੋਂ ਨੀਂਹ ਦੀ ਖੁਦਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਸੀ, ਜਿਸ ਕਰਕੇ ਉਸ ਦੀ ਇਮਾਰਤ ਕਮਜ਼ੋਰ ਹੋ ਗਈ ਅਤੇ ਢਹਿ ਢੇਰੀ ਹੋ ਕੇ ਡਿੱਗ ਗਈ। ਜਦਕਿ ਦੂਜੇ ਪਾਸੇ ਦੀ ਧਿਰ ਦੇ ਵੱਲੋਂ ਦੋਸ਼ਾਂ ਨੂੰ ਨਕਾਰਿਆ ਗਿਆ ਏ। ਦੂਜੀ ਧਿਰ ਦਾ ਕਹਿਣਾ ਹੈ ਕਿ ਇਹ ਇਮਾਰਤ ਪਹਿਲਾਂ ਹੀ ਘਟੀਆ ਮਟੀਰੀਅਲ ਦੇ ਨਾਲ ਬਣਾਈ ਗਈ ਸੀ ਅਤੇ ਇਸ ਬਾਬਤ ਕਈ ਵਾਰ ਅਸੀਂ ਮਾਲਕ ਨੂੰ ਸ਼ਿਕਾਇਤ ਵੀ ਕਰ ਚੁੱਕੇ ਸੀ, ਲੇਕਿਨ ਉਹਨਾਂ ਵੱਲੋਂ ਕੋਈ ਹੱਲ ਨਹੀਂ ਸੀ ਕੀਤਾ ਗਿਆ, ਜਿਸ ਕਰਕੇ ਇਹ ਇਮਾਰਤ ਆ ਜਿਹੜੀ ਉਹ ਡਿੱਗੀ ਹੈ। ਤਾਂ chohla sahib ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕੱਲ੍ਹ ਸ਼ਾਮ 4:30 ਵਜੇ ਇਹ ਬਿਲਡਿੰਗ ਆ ਜਿਹੜੀ ਉਹ ਢਹਿ ਢੇਰੀ ਹੋ ਗਈ ਹੈ। ਚਸ਼ਮਦੀਦਾਂ ਨੇ ਦੱਸਿਆ ਕਿ ਬਿਲਡਿੰਗ ਦੇ ਵਿੱਚ ਸਥਿਤ black stone academy ਨਾਂ ਦਾ ਆਈਲੈਟਸ ਸੈਂਟਰ ਚੱਲਦਾ ਸੀ ਅਤੇ ਛੁੱਟੀ ਤੋਂ ਕਰੀਬ 20-25 ਮਿੰਟ ਬਾਅਦ ਇਹ ਇਮਾਰਤ ਆ ਜਿਹੜੀ ਉਹ ਡਿੱਗ ਜਾਂਦੀ ਹੈ। ਪਹਿਲੀ ਮੰਜ਼ਿਲ ਦੇ ਉੱਤੇ ਆਈਲੈਟਸ ਸੈਂਟਰ ਚਲਾਇਆ ਜਾ ਰਿਹਾ ਸੀ, ਜਦਕਿ ਗਰਾਊਂਡ ਫਲੋਰ ਦੇ ਉੱਤੇ ਇੱਕ ਸ਼ੋਰੂਮ ਸੀ। ਤਾਂ ਸ਼ੋਰੂਮ ਮਾਲਕ ਦਾ ਕਹਿਣਾ ਹੈ ਕਿ ਉਸ ਦੀ ਰੋਜੀ ਰੋਟੀ ਹੈ ਜਿਹੜੀ ਉਹ ਇਸ ਹਾਦਸੇ ਨੇ ਖਤਮ ਕਰ ਦਿੱਤੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੀੜਤ ਮਾਲਕਾਂ ਅਤੇ ਗੁਆਂਢੀਆਂ ਦਾ?
ਨਵਜੋਤ ਸਿੰਘ ਆ, ਅਸੀਂ ਰਸਤੇ ਗੁੱਜੇ ਦੇ ਆ ਤੇ ਅਜੇ ਸਾਨੂੰ 10 ਕੁ ਮਿੰਟ ਹੀ ਹੋਏ ਆ ਇੱਥੇ ਬੱਚਿਆਂ ਨੂੰ ਛੁੱਟੀ ਕਰਕੇ ਅਸੀਂ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕਾਲ ਆ ਗਈ ਬੈਕ ਮਗਰ ਕਿ ਤੁਹਾਡੀ ਬਿਲਡਿੰਗ ਡਿੱਗ ਪਈ ਆ। ਅਸੀਂ ਸ਼ੁਕਰ ਮਨਾਉਂਦੇ ਆ ਕਿ ਅਸੀਂ ਸਵੇਰ ਦੇ ਇੱਥੇ ਹਾਂ, ਅਸੀਂ ਥੱਲੇ ਨਹੀਂ ਆ ਗਏ। 10 ਕੁ ਮਿੰਟ ਹੀ ਹੋਏ ਸਾਨੂੰ ਇੱਥੋਂ ਨਿਕਲਿਆ ਨੂੰ, ਸਾਡੇ ਮਗਰ ਇਹ ਕੰਮ ਹੋ ਗਿਆ ਵਾ। ਤੇ ਹੁਣ ਰਹਿ ਕੁਛ ਨਹੀਂ ਗਿਆ, ਸਾਰਾ ਕੁਝ ਢਹਿ ਢੇਰੀ ਹੋ ਗਿਆ ਵਾ ਵਿੱਚੇ ਹੀ।
ਕਿੰਨਾ ਕੁ ਸਮਾਂ ਤੋਂ ਤੁਸੀਂ ਆਈਲੈਟਸ ਸੈਂਟਰ ਚਲਾ ਰਹੇ ਸੀ?
2 ਸਾਲ ਹੋ ਗਏ ਵੀਰ ਜੀ।
ਕਿੰਨੇ ਕੁ ਬੱਚੇ ਆਉਂਦੇ?
ਬੱਚੇ ਆਪਣੇ ਤੇ ਵੀਰ ਜੀ 45 50 ਰਹਿੰਦੇ ਹੀ ਆ। ਹਾਂਜੀ।
ਬਚਾਅ ਹੋਇਆ ਬੱਚਿਆਂ ਦਾ?
ਬੱਚਿਆਂ ਦਾ ਵੀਰ ਜੀ ਬਚਾਅ ਹੋ ਗਿਆ, ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਅਸੀਂ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਚਲ ਬਚਾਅ ਹੋ ਗਿਆ ਵਾ। ਜੇ ਕੋਈ ਵਾਧਾ ਘਾਟਾ ਹੋਏ ਤਾਂ।
ਜਾਨੀ ਨੁਕਸਾਨ ਦਾ ਬਚਾਅ ਹੋਇਆ।
ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਵਾ। ਜੇ ਕੋਈ ਵਾਧਾ ਘਾਟਾ ਹੋ ਜਾਂਦਾ ਤਾਂ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਨਹੀਂ, ਫਿਰ ਕਿੱਥੋਂ ਭਰਦੇ ਆਪਾਂ?
ਕੀ ਨਾਮ ਦੱਸਿਆ ਆਪਣਾ ਤੁਸੀਂ?
ਆਪਣਾ ਨਵਜੋਤ ਸਿੰਘ।
ਭਾਜੀ, ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘੱਟ ਤੋਂ ਘੱਟ 10 ਦਿਨ ਤੋਂ ਇੱਧਰਲੀਆਂ ਨੀਹਾਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਣੀਆਂ ਸ਼ੁਰੂ ਕੀਤੀਆਂ ਸੀ, ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਹਾਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ। ਸਾਡੀ ਪੁਰਾਣੀ ਬਿਲਡਿੰਗ ਬਣੀ, ਘੱਟ ਤੋਂ ਘੱਟ 10 11 ਸਾਲ ਪੁਰਾਣੀ ਬਿਲਡਿੰਗ, ਨੁਕਸਾਨ ਨਾ ਹੋਵੇ। ਇਹਨਾਂ ਨੇ ਭਾਜੀ ਹੁਣ ਮੌਕੇ ਤੇ ਆ ਕੇ, ਸਾਡੀ ਦੁਕਾਨ ਤੇ ਕੈਮਰਾ ਲੱਗਾ, ਉਹਦੀ ਰਿਕਾਰਡਿੰਗ ਹੈਗੀ ਆ, 5 ਮਿੰਟ ਪਹਿਲਾਂ ਆ ਕੇ ਆਖਿਆ, ਯਾਰ ਤੁਹਾਡੀ ਬਿਲਡਿੰਗ ਐ ਟੇਢੀ ਜਿਹੀ ਹੋਈ ਜਾਂਦੀ ਆ। ਮੈਂ ਮੌਕੇ ਤੇ ਪਹੁੰਚਿਆ ਵਾਂ, ਜਿਹਦੀ ਬਿਲਡਿੰਗ ਉਹਨੇ ਆ ਕੇ ਦੱਸਿਆ ਵਾ। 5 ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ, ਮੈਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੁੰਦੀ, ਥੱਲੇ ਨਾ ਆ ਜਾਓ। ਮੈਂ ਪਿਛਾਂਹ ਹੋਇਆ ਵਾਂ। ਦੋ ਮੰਜ਼ਿਲਾ ਬਿਲਡਿੰਗ ਆ, 100 ਬਾਈ 20 ਤੋਂ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ। ਉਹਦੇ ਬਿੱਲ ਵੀ ਮੇਰੇ ਤੋਂ ਮੌਜੂਦ ਆ, ਜਿਹਦੇ ਵਿੱਚ ਮੇਰੀਆਂ ਅਲਮਾਰੀਆਂ, ਬੈੱਡ ਵਗੈਰਾ, ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਸੀ ਨਵਜੋਤ ਨੂੰ ਦੁਕਾਨ। ਉਹਦਾ ਵਿਚਾਰਾ ਕਿਰਾਇਆ ਭਰਦਾ ਸੀ। ਉਹਦੇ ਏਸੀ ਕਮਰੇ ਸਭ ਕੁਛ, ਦੋ ਮੰਜ਼ਿਲਾ ਬਿਲਡਿੰਗ ਤੇ ਉੱਤੇ ਇੱਕ ਮਾਊਂਟੀ ਸੀ, ਉਹ ਸਾਰੀ ਢਹਿ ਢੇਰੀ ਹੋ ਗਈ ਆ।
ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ?
ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ। ਮੇਰਾ ਅੰਦਰ ਦੁਕਾਨ ਵਾ ਟੀਵੀ ਫਰਿੱਜਾਂ ਦੀ, ਉਹ ਗਾਹਕ ਨੂੰ ਆ ਕੇ ਵਿਖਾ ਦੇਈਦੀ, ਅਸੀਂ ਸ਼ਟਰ ਬੰਦ ਕਰ ਜਾਈਦਾ ਸੀ।
ਆਈਲੈਟ ਸੈਂਟਰ ਨਹੀਂ ਹੈ?
ਆਈਲੈਟ ਸੈਂਟਰ ਉਤਲੀ ਮੰਜ਼ਿਲ ਤੇ ਆਈਲੈਟ ਸੈਂਟਰ ਸੀ। ਉਹ ਨਿਕਲ ਕੇ ਗਏ ਆ, ਹਾਰਡਲੀ 15 ਮਿੰਟ ਹੋਏ ਆ। ਘੱਟ ਤੋਂ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ।
ਇਹ ਕਿੰਨਾ ਕੁ ਸਮਾਂ ਹੋ ਗਿਆ ਬਣੇ ਨੂੰ ਇਹਨੂੰ?
ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਏ ਆ।
ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ?
ਨਹੀਂ, ਪੂਰਾ ਮਜ਼ਬੂਤੀ ਨਾਲ ਭਾਜੀ, ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ। ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ ਆਈਲੈਟ ਸੈਂਟਰ ਆ, ਉਹਨੇ ਪਟਾ ਕਰਾਇਆ, ਸਰਕਾਰ ਮਨਜ਼ੂਰਸ਼ੁਦਾ, ਮਤਲਬ ਕਿ ਆਈਲੈਟ ਸੈਂਟਰ ਵਾ, ਤੇ ਉਹ ਸਭ ਤੋਂ ਫੇਰ ਹੀ ਆਈਲੈਟ ਸੈਂਟਰ ਪਾਸ ਹੁੰਦਾ ਵਾ। ਤੇ ਇਹ 'ਚ ਨਾਲ ਹੀ ਗੱਲ ਹੀ ਨਹੀਂ, 10 11 ਸਾਲ ਤੋਂ ਜੇ ਬਿਲਡਿੰਗ ਪਈ ਆ, ਗਾਹਕ ਨੂੰ ਅਸੀਂ ਉੱਥੋਂ ਤੋਰਨ ਦੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤਕਰੀਬਨ?
ਤੇ ਜੀ ਇਦਾਂ ਮੈਂ ਵਰਬਲੀ ਕੁਛ ਨਹੀਂ ਦੱਸ ਸਕਦਾ, ਪਰ ਦੋ ਮੰਜ਼ਿਲਾ ਬਿਲਡਿੰਗ ਸੀ, ਥੱਲੇ ਸਮਾਨ ਪਿਆ ਸੀ ਤੇ ਉਤਲੇ ਪਾਸੇ ਆਈਲੈਟ ਸੈਂਟਰ ਵਾਲਿਆਂ ਨੇ ਤਕਰੀਬਨ ਤਕਰੀਬਨ ਕੋਈ 2:30 2:45 ਵਜੇ ਛੁੱਟੀ ਹੁੰਦੀ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕਿ ਜਦੋਂ ਅਸੀਂ ਇਹਨਾਂ ਨੂੰ ਆਖ ਕੇ ਗਏ ਆ, ਸਭ ਕੁਝ ਕਹਿ ਕੇ ਗਏ ਆ, ਫਿਰ ਵੀ ਇਹਨਾਂ ਨੇ ਅਣਗਹਿਲੀ ਕੀਤੀ ਆ। ਇਹਨਾਂ ਦੀ ਅਣਗਹਿਲੀ ਕਾਰਨ ਮੇਰੀ ਦੁਕਾਨਦਾਰੀ, ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ। ਬਾਈ ਚਾਂਸ ਕੋਈ ਉੱਥੇ ਆਈਲੈਟ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ, ਸੱਟ ਲੱਗ ਜਾਂਦੀ, ਉਹਦੀ ਭਰਪਾਈ ਕਿਹਨੇ ਕਰਨੀ ਹੈ? ਮੇਰਾ ਹੁਣ ਤੇ ਸਾਰਾ ਰਕਮ ਦਾ, ਸਾਰੀ ਬਿਲਡਿੰਗ ਦਾ, ਮੇਰੇ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਹਕ ਨੂੰ ਕੋਈ ਅਲਮਾਰੀ ਵੇਚਦਾ ਜਾਂ ਕੋਈ ਕਰਦਾ, A to Z ਨੁਕਸਾਨ ਹੋਇਆ ਵਾ।